ਪੁਲਿਸ ਕੇਸ ਤਾਂ ਤੁਸੀਂ ਬਥੇਰੇ ਵੇਖੇ ਸੁਣੇ ਹੋਣੇ ਨੇ, ਲੇਕਿਨ ਇੱਕ ਅਜਿਹਾ ਅਜੀਬੋ-ਗਰੀਬ ਕੇਸ ਬਠਿੰਡਾ ਦੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕੁੱਕੜ ਪੁਲਿਸ ਕੇਸ ਦੀ ਪ੍ਰਾਪਰਟੀ ਬਣਿਆ ਹੈ ਤੇ ਗਵਾਹੀ ਮੌਕੇ ਹੁਣ ਅਦਾਲਤ ਦੇ ਵਿੱਚ ਪੰਜਾਬ ਪੁਲਿਸ ਕੁੱਕੜ ਨੂੰ ਪੇਸ਼ ਕਰੇਗੀ। ਦਰਅਸਲ ਕੁੱਕੜਾਂ ਦੀ ਲੜਾਈ ਦੇ ਮੁਕਾਬਲੇ ਕਰਵਾਉਣ ਦੇ ਦੋਸ਼ ਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਦੋ ਫਰਾਰ ਦੱਸੇ ਜਾ ਰਹੇ ਨੇ ਤੇ ਹੁਣ ਪੁਲਿਸ ਨੂੰ ਇਸ ਅਜੀਬੋ-ਗਰੀਬ ਕੇਸ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਦੇ ਵਿੱਚ ਕੁੱਕੜ ਪੁਲਿਸ ਦੀ ਕੇਸ ਪ੍ਰੋਪਰਟੀ ਬਣ ਗਿਆ ਹੈ ਤੇ ਫੈਸਲੇ ਤੱਕ ਹੁਣ ਪੁਲਿਸ ਦੀ ਉਸ ਕੁੱਕੜ ਤੇ ਨਜ਼ਰ ਬਣੀ ਹੋਈ ਹੈ ਤੇ ਪੰਜਾਬ ਪੁਲਿਸ ਵੱਲੋਂ ਉਸ ਕੁੱਕੜ ਦੀ ਆਓ ਭਗਤ ਵੀ ਬੜੇ ਚੰਗੇ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਕੁੱਕੜਾਂ ਦੀ ਲੜਾਈ ਕਰਵਾਉਣ ਦੇ ਇਲਜ਼ਾਮ ਦੇ ਤਹਿਤ ਇੱਕ ਵਿਅਕਤੀ ਨੂੰ ਕਾਬੂ ਕਰਕੇ ਇੱਕ ਕੁੱਕੜ ਤੇ ਗਿਆਰਾਂ ਟਰੋਫੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ।
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਮੁਰਗੇ ਦੀ ਲੜਾਈ ਕਰ ਰਹੇ ਆ। ਉਹਤੇ ਮੁਕੱਦਮਾ ਤਿੰਨ ਬੰਦਿਆਂ ਨੇ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਹੂੰ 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 ਤੇ ਇਹ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਜਿਹੜਾ ਤੇ ਮੁ- ਮੁਕੱਦਮਾ ਦਰਜ ਕੀਤਾ, ਕੀ ਕਰਵਾ ਰਹੇ ਸੀ ਉਹ?
ਹੈ ਜੀ, ਜਾਨਵਰ ਤੰਗ ਪਰੇਸ਼ਾਨ ਕਰਦੇ ਸੀਗੇ, ਜ਼ੁਲਮ ਦਾ ਪਰਚਾ ਦਿੱਤਾ ਨੇ ਕਰੂਲਟੀ ਐਕਟ ਦਾ।
ਹੂੰ ਹੂੰ। ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ?
ਹੈ ਜੀ,
ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹਨਾਂ ਨੂੰ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ ਅੱਛਾ।
ਦੱਸੋ,
ਤੇ ਅਹ, ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੁ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ, ਤੇ ਮੌਕਾ ਹੀ ਅਹ, ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਅਹ, ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ
ਅੱਛਾ, ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰਦੇ ਨੇ।
ਅੱਛਾ, ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਕਿ ਹੁਣ ਇਹ ਜਿਹੜੇ ਤਿੰਨ ਬੰਦੇ ਨੇ ਕਦੇ?
ਜੁਰਮ ਜ਼ਮਾਨਤ ਜੋ ਸੀ ਬਰ ਜ਼ਮਾਨਤ ਰਿਹਾ ਕਰਤਾ ਉਹਨਾਂ
ਅੱਛਾ, ਵਰਤਮਾਨ ਤੇ ਰਿਹਾ ਕਰ। ਤੇ ਇਹਨਾਂ ਨੂੰ ਹੁਣ ਕੁ- ਕੁੱਕੜਾਂ ਨੂੰ ਫਿਰ ਅਹ, ਕਿੱਥੇ ਰੱਖਿਆ ਗਿਆ?
ਨੇ। ਇੱਕ ਕੁੱਕੜ ਆ ਵੀਰ ਜੀ, ਫਿਰ ਕੁੱਕੜਾਂ ਕੀ ਇੱਕ ਕੁੱਕੜ
ਕਿਹੜਾ ਕੁੱਕੜ ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ। ਸਾਡੀ ਸੂਚਨਾ ਦੇ ਵਿੱਚ ਆਇਆ ਟਰਾਫੀਆਂ ਦੇ ਵਿੱਚ ਇਨਾਮ ਦੇਣੇ, ਉਹ ਸੱਤ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ ਗਿਆਰਾਂ, ਜਿਹੜੀਆਂ ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਗਿਆਰਾਂ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜਾਂ 'ਚ ਜਿੱਤ ਜਾ ਉਹਨੂੰ ਟਰੋਫੀ ਦੇਣੀ ਸੀ।
ਇਹ ਨਹੀਂ ਪਤਾ ਦੋ ਕੁੱਕੜ ਸੀ, ਚਾਰ ਸੀ, ਦਸ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਤਦਾ ਉਹਨੂੰ ਟਰਾਫੀਆਂ ਦੇਣੀਆਂ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਟਰੋਫੀ ਸੀ?
ਨਹੀਂ, ਕੌਸ ਕੋਈ ਨਹੀਂ ਆਇਆ ਸਾਡੇ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਜਦੋਂ ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ ਇੱਕ ਕਰੋੜ ਹੋ ਸਕਦਾ ਵੀਹ ਹੁਣ ਪੰਜਾਹ ਹੁਣ ਸੌ ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ ਤੋਂ।
ਉਹਦੇ ਵਿੱਚ ਹੈ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ ਮੈਂ ਨਹੀਂ ਦੱਸ ਸਕਦਾ।
Jagbani ਟੀਵੀ ਲਈ ਬਠਿੰਡਾ ਤੋਂ ਵੀ ਕੇ ਬਹਿਲ ਦੀ ਰਿਪੋਰਟ।